ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਨੀਲੀ ਰਾਵੀ ਦੀਆਂ ਤੇ ਇੱਕ ਦਿਖਾਉਣੀ ਹੈ Murrah ਦੀ ਝੋਟੀ ਤੇ ਇੱਕ ਦਿਖਾਉਣੀ ਆਪਾਂ ਪਾਲਕ ਕੱਟੀ। ਇਹ ਚਾਰ ਨਗ ਬਕਾਊ ਆ, ਡਿਟੇਲ ਇਹਨਾਂ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਜੀ ਮੇਰਾ ਨਾਮ ਭੋਲਾ ਸਿੰਘ, ਪਿੰਡ ਬੁਰਜੀ ਫਤਿਹਗੜ੍ਹ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਇਹ ਆਪਣਾ ਸਹਿਣੇ ਦੇ ਮੋੜਾਂ ਦੇ ਸਾਹਮਣੇ ਜਾ ਕੇ ਕੋਠੇ ਹੈ ਨਾ?
ਬੁਰਜ ਫਤਿਹਗੜ੍ਹ ਤੇ ਦਰਾਕਾ ਪੱਤੀ ਮੌੜਾਂ ਦੇ ਵਿਚਾਲੇ ਰਾੜ ਵਾਲੇ ਵੱਜਦੇ ਆ ਵੀਰੇ ਅਸੀਂ।
ਠੀਕ ਹੈ, ਠੀਕ ਹੈ, ਇਹ ਸਹਿਣੇ ਜੋ ਆਏ ਵੇ ਕੋਠੇ ਹੈ ਨਾ,
ਨਹੀਂ ਵੀਰੇ, ਮੌੜ ਨਾਭੇ ਚੋਂ ਜੀ, ਮੌੜ ਨਾਭੇ ਚੋਂ।
ਮੋੜ ਨਾਭੇ ਚੋਂ। ਠੀਕ ਹੈ, ਜ਼ਿਲ੍ਹਾ ਬਰਨਾਲਾ ਆ ਗਿਆ ਹੈ ਨਾ।
ਹਾਂਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਚੁਰਾਸੀ ਦੋ ਬਹੱਤਰ ਉਣੰਜਾ ਦੋ ਸੌ ਤੇਰਾਂ ਜੀ।
ਚੁਰਾਸੀ ਦੋ ਸੌ ਬਹੱਤਰ ਉਣੰਜਾ ਦੋ ਸੌ ਤੇਰਾਂ।
ਹਾਂਜੀ, ਉਣੰਜਾ ਦੋ ਸੌ ਤੇਰਾਂ ਜੀ।
ਅੱਛਾ ਠੀਕ ਆ, ਆਪਾਂ ਨੀਲੀ ਰਾਵੀ ਦੇ ਮੱਝਾਂ ਦੇਖੀਆਂ ਨਾ ਤਿੰਨ ਚਾਰ ਤੁਹਾਡੇ ਕੋਲ, ਫਿਰ ਆਪਾਂ ਲਿਆਂਦੀਆਂ ਕਿਸੇ ਪਾਸੇ?
ਹਾਂਜੀ, WhatsApp ਵੀ ਇਸੇ ਤੇ ਚੱਲਦਾ ਵੀਰੇ। ਵੀਰੇ ਇਹ ਮੈਂ ਘਰੇ ਮਤਲਬ ਅਸੀਂ ਦੁੱਧ ਦਾ ਕਾਰੋਬਾਰ ਕਰਦੇ ਸੀ, ਬੇਟਾ ਵਗ ਗਿਆ ਵਿਦੇਸ਼, ਹੁਣ ਸਾਂਭਦੀਆਂ ਨਹੀਂ, ਇਸ ਕਰਕੇ ਹੁਣ ਸੇਲ ਕਰ ਦਿੱਤੀਆਂ।
ਠੀਕ ਹੈ, ਠੀਕ ਹੈ, ਇਹ ਫਿਰ ਆਪਣੇ ਕੋਲ ਸਾਰਾ ਰਵਾ ਲੈ ਕੇ ਕਿੱਥੋਂ ਆਏ ਆਪਾਂ ਇਹ?
ਹਾਂਜੀ ਵੀਰੇ, ਇਹ ਮੈਂ ਮਤਲਬ ਬਾਰਡਰ ਏਰੀਏ ਦੇ ਬਾਰਡਰ ਬੈਲਟ ਦੇ ਪਸ਼ੂ ਲੈ ਕੇ ਆਏ ਸਾਰੇ। ਇਹ ਘਰੇ ਚੁਆਈ ਵਾਸਤੇ ਲਿਆਂਦੇ ਸੀ, ਬਸ ਹੁਣ ਵਿਦੇਸ਼ ਜਾਣੇ ਕਰਕੇ ਬੇਟੇ ਦੇ ਤਾਂ ਵੇਚ ਰਿਹਾ, ਹੁਣ ਸਾਂਭੀਆਂ ਨਹੀਂ ਹੁਣ।
ਠੀਕ ਹੈ, ਮਤਲਬ ਕੱਲੀ ਕੱਲੀ ਕਰਕੇ ਪਹਿਲਾਂ ਆਪਾਂ ਮੱਝਾਂ ਲਿਆਂਦੇ ਸੀ, ਹੁਣ ਇੱਕ ਇੱਕ ਦੋ ਦੋ ਸੂਏ ਇਹਨਾਂ ਤੋਂ ਪੀ ਲਿਆ ਆਪਾਂ।
ਹਾਂਜੀ ਹਾਂਜੀ, ਇੱਕ ਇੱਕ ਸੂਆ ਸਾਰੇ ਤੋਂ
ਪਹਿਲੇ ਨੰਬਰ ਤੇ ਬੂਰੀ ਨੀਲੀ ਰਾਵੀ ਟੇਢੇ ਕੱਟ ਚ ਆਪਾਂ ਦੇਖੀ ਜਾਂਦੇ ਹਾਂ, ਬੱਚਾ ਆ ਗਿਆ ਮੇਲ ਕਾਫ ਬੂਰਾ ਨੀਲੀ ਰਾਵੀ ਹਨਾ, ਡਾਇਮੰਡ ਹਰੀਕਲ ਦਾ ਬੱਚਾ ਆ ਗਿਆ ਪਿਓਰ।
ਡਾਇਮੰਡ ਦਾ ਬੱਚਾ ਹੈ ਵੀਰੇ ਇਹ। ਸਟਰਾ ਆਪਣੇ ਕੋਲੇ ਪਿਆ ਵੀਰੇ, ਜੇ ਅਗਲਾ ਮੰਗੂ ਤਾਂ ਆਪਾਂ ਸਟਰਾ ਵੀ ਅਗਲੇ ਨੂੰ ਦਿਖਾ ਦਿਆਂਗੇ ਤਸੱਲੀ ਨਾਲ।
ਠੀਕ ਆ, ਤੇ ਕਿਹੜਾ ਸੂਆ ਸੂਈ ਆ ਮੱਝ?
ਇਹ ਵੀਰੇ ਹੁਣ ਤੀਜਾ ਸੂਆ ਸੂਈ ਹੈ।
ਤੀਜਾ ਸੂਆ। ਹੁਣ ਦੁੱਧ ਕਿੰਨਾ ਗਏ ਥੱਲੇ?
ਹੁਣ ਵੀਰੇ ਦਸ ਲੀਟਰ ਦੁੱਧ ਹੈ ਵੀਰੇ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਸੂਈ ਨੂੰ ਅੱਜ ਅਠਾਰਾਂ ਸਤਾਰਾਂ ਕੁ ਦਿਨ ਹੋਏ।
ਕਹਿੰਦਾ ਭਾ ਵੀਹ ਦਿਨ ਤੋਂ ਅੰਦਰ ਅੰਦਰ ਆ, ਤੇ ਹੈ ਡਾ ਡਾਇਮੰਡ ਦਾ ਬੱਚਾ ਹਨਾ।
ਹਾਂਜੀ ਵੀਹ ਤੋਂ। ਹਾਂਜੀ, ਡਾਇਮੰਡ ਦਾ ਸਟਰਾ ਆਪਣੇ ਕੋਲੇ ਪਏ ਹੈ।
ਠੀਕ ਆ, ਉਸ ਗੱਲੋਂ ਕਨਫਰਮ ਆ। ਬੱਚਾ ਦੇਖੋ ਕਿਆ ਬਾਤਾਂ, ਅੱਖੋਂ ਕਮਣਕ ਨਹੀਂ, ਟੇਢੇ ਤੇ ਪਟਾ ਹਨਾ।
ਹਾਂਜੀ ਹਾਂਜੀ,
ਬਾਕੀ ਮੰਨ ਕੇ ਚਲੋ ਵੀ ਨੀਲੀ ਦਾ ਵੀ ਦੋ ਬਰੀਡ ਆ ਗਈਆਂ ਤਾਂ ਬੱਚਾ ਪੂਰਾ ਪਿਓਰ ਆ ਗਿਆ ਜਮਾ।
ਬਿਲਕੁਲ ਸਟੈਂਡਰਡ ਜੀ ਵੀਰੇ, ਜਮਾ ਸਾਰੇ ਕੁੱਲ ਪਿੱਛੇ ਦੀ ਥਣਾ ਦੀ ਆਪਣੀ ਗਾਰੰਟੀ ਹੋਊ, ਆਪਾਂ ਦੇਣੀ।
ਚੋਣ ਚਵਾ ਦੀ ਓਕੇ ਆ। ਠੀਕ ਹੈ, ਹੁਣ ਚਵਾਈ ਇਹਦੀ ਹੋਈ ਵੀ ਹੈ, ਸਵੇਰ ਦਾ ਟਾਈਮ ਆ, ਬਾਈਆਂ ਨੇ ਚਵਾਈ ਕਰਤੀ, ਮੈਂ ਥੋੜਾ ਲੇਟ ਹੋ।
ਹਾਂ ਵੀਰੇ, ਹੁਣ ਚਵਾਈ ਹੋਈ ਹੋਈ ਹੈ, ਪੰਜ ਵਜੇ ਦੀ ਚਵਾਈ ਹੋਈ ਹੋਈ ਹੈ ਵੀਰੇ।
ਠੀਕ ਹੈ, ਕਿੰਨਾ ਦੁੱਧ ਨਿਬੜੂ ਹੁਣ ਟਾਈਮ ਦਾ?
ਵੀਰੇ ਇਹਦਾ ਤੂੰ ਐ ਮੰਨ ਕੇ ਚੱਲ ਪਾ ਵੀ ਕੱਟੇ ਨੂੰ ਚੰਗਾ ਕਿ ਅਸੀਂ ਚਾਰ ਲੀਟਰ ਡੰਗ ਦਾ ਚੋ ਲੈਂਦੇ ਹਾਂ।
ਕਹਿੰਦਾ ਵਾ ਦਸ ਕਿਲੋ ਦੁੱਧ ਹਾਜ਼ਰ ਹੈਗਾ।
ਦਸ ਕਿਲੋ ਦੁੱਧ ਹੈਗਾ।
ਰੇਟ ਇਹਦਾ ਕੀ ਰੱਖਿਆ ਝੋਟੀ ਦਾ ਆਪਾਂ?
ਰੇਟ ਵੀਰੇ ਇਹਦਾ ਪਚਾਸੀ ਹਜ਼ਾਰ।
ਮਾਨ ਤਾਨ।
ਮਾਨ ਤਾਨ ਵੀਰੇ ਜ਼ਰੂਰ ਕਰਾਂਗੇ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਭਰਾ ਮੂੰਹ ਮੱਥਾ ਦੇਖ ਸਕਦੇ ਹੋ, ਮੱਥੇ ਤੇ ਪਟਾ ਤੇ ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ। ਚਵਾਈ ਇਸ ਵਕਤ ਇਹਦੀ ਹੋਈ ਵੀ ਆ, ਥੋੜੀ ਆ ਮਧਰੀ ਗੋਡੀ ਦੀ ਗਈ ਹੈ। ਕੀਮਤ ਇਹਦੀ ਵੀਰ ਨੇ ਕੀਤੀ ਪਚਾਸੀ ਹਜ਼ਾਰ ਰੁਪਇਆ। ਥੋੜੀ ਫਿਰ ਗਾੜੀ ਭਾਰੀ ਰੱਖਦੀ ਹੈ ਹਨਾ, ਤੇ ਅਗਾੜੀ ਦੀ ਥੋੜੀ ਝੋਟੀ ਭਾਰੀ ਆ, ਤੀਜਾ ਸੂਆ ਸੂਈ ਵੀ ਆ, ਕੱਦ ਜ਼ਰੂਰ ਮਧਰੀ ਗੋਡੀ ਜਾਏਗੀ।
ਹਾਂਜੀ ਇਹ ਵੀਰੇ ਜਿਹੜੀ ਬੋਰੀਆਂ ਮੱਝਾਂ ਹੁੰਦੀਆਂ ਅੱਗੇ ਤੋਂ ਚੌੜੀਆਂ ਹੁੰਦੀਆਂ, ਪਿੱਛੇ ਤੋਂ ਥੋੜੀਆਂ ਪਤਲੀਆਂ ਹੁੰਦੀਆਂ ਹੁੰਦੀਆਂ
ਠੀਕ ਹੈ, ਜੈ ਗੱਲ ਆ। ਸੋ ਬਾਕੀ ਥਣ ਥੁਣ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ। ਪਚਾਸੀ ਹਜ਼ਾਰ ਰੁਪਏ ਕੀਮਤ ਆ, ਕੱਦ ਦਰਮਿਆਨਾ ਆ ਗਿਆ, ਅੱਖ ਮਣਕਣੀ, ਪਿਓਰ ਬੋਲੀ ਬੂਰੀ ਨੀਲੀ ਰਾਵੀ। ਚੋਣ ਚਵਾ ਦੀ ਕੋਈ ਭੂਹ ਸਰਲਾ ਤਾਂ ਨਹੀਂ।
ਵੀਰੇ, ਜਮਾ ਗਾਰੰਟੀ ਹੋਊ ਆਪਣੀ।
ਅੱਗੇ ਦੋ ਨੰਬਰ ਤੇ ਨੀਲੀ ਰਾਵੀ ਮੱਝ ਦੇਖੀ ਜਾਂਦੇ ਆਪਾਂ।
ਇਹ ਕਿਹੜਾ ਸੂਆ ਸੂੰਦੀ ਹੈ?
ਵੀਰੇ ਤੀਜਾ ਹੀ ਇਹ ਸੂਊਗੀ ਹੁਣ, ਦੂਜੇ ਸੂਏ ਹੁਣ ਮਤਲਬ ਆਪਾਂ ਮਤਲਬ ਡਰਾਈ ਹੋਊਗੀ ਹੁਣ।
ਠੀਕ ਹੈ, ਠੀਕ ਹੈ।
ਇਹਦਾ ਇੱਕ ਮਹੀਨਾ ਤੇ ਪੰਜ ਦਿਨ ਇਹਦੇ ਬਾਕੀ ਹੈ ਵੀਰੇ ਨੈਟ।
ਇੱਕ ਮਹੀਨਾ ਪੰਜ ਦਿਨ ਇਹਦੇ ਬਾਕੀ ਰਹਿ ਗਏ ਸੂਣ ਚ।
ਹਾਂਜੀ ਵੀਰੇ, ਅਸੀਂ ਇਹਦਾ ਸਤਾਰਾਂ ਲੀਟਰ ਦੁੱਧ ਚੋਇਆ
ਕਿੰਨੇ ਕੁ ਦੁੱਧ ਤੇ ਚੱਲੀ ਹੈ ਜੀ ਇਹ? ਕਹਿੰਦੇ ਭਾਵ ਸੋਲਾਂ ਕਿਲੋ ਦੁੱਧ ਵਾਲੀ ਮੱਝ ਸੀਗੀ ਇਹ।
ਵੀਰੇ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਰੈਗੂਲਰ ਚੋ ਕੇ ਅਸੀਂ ਦੁੱਧ ਦਾ ਕਾਰੋਬਾਰ ਕਰਦੇ ਹਾਂ, ਅਸੀਂ ਪਾਉਂਦੇ ਰਹੇ ਹਾਂ ਡੇਲੀ ਇਹਦਾ।
ਠੀਕ ਹੈ, ਹੁਣ ਇਹਦੇ ਟੀਕਾ ਵਧੀਆ ਲੱਗਿਆ ਵਾ।
ਹਾਂ ਵੀਰੇ, ਲੈ ਟੀਕਾ ਆਪਣਾ ਨੀਲੀ ਦਾ ਵੀ ਤੇ ਲੱਗਿਆ ਕੱਲ੍ਹ ਦਾ, ਮਤਲਬ ਸਟਰਾ ਗੁੰਮ ਹੋ ਗਿਆ ਇਹਦਾ।
ਠੀਕ ਆ, ਮਤਲਬ ਸ਼ੋਰ ਨਹੀਂ ਹੈ ਵੀ ਕਿਹੜਾ ਲੱਗਿਆ ਵਾ, ਪਰ ਇੰਨੀ ਗੱਲ ਪਤਾ ਵੀ ਬੱਚਾ ਇਹ ਨੀਲੀ ਰਾਵੀ ਚ ਪਾਉਣਾ ਇਹਨੇ, ਹਨਾ।
ਹਾਂ ਹੈ, ਹਾਂ ਬੱਚਾ ਨਹੀਂ,
ਠੀਕ ਹੈ, ਮਹੀਨਾ ਬਾਕੀ ਰਹਿ ਗਿਆ।
ਇੱਕ ਮਹੀਨਾ ਪੰਜ ਦਿਨ ਵੀਰੇ।
ਦੁੱਧ ਸਾਡੀ ਨੂੰ ਟਾਈਮ ਕਿੰਨਾ ਕੁ ਹੋਇਆ?
ਇਹ ਅਸੀਂ ਮੰਨ ਕੇ ਸੱਤ ਕੁ ਮਹੀਨੇ ਚ ਹੋਈ ਹੈ, ਸਾਢੇ ਸੱਤ।
ਠੀਕ ਹੈ,
ਉਦੋਂ ਬਾਅਦ ਫਿਰ ਸਾਨੂੰ ਐਂ ਹੋਗਾ ਵੀ ਜਦੋਂ ਹੁਣ ਆਪਾਂ ਮੰਨ ਲਗਾ ਵੀ ਜੇ ਸਮਾਂ ਨਾ ਦੇਵਾਂਗੇ ਮੂਹਰੇ, ਫਿਰ ਦੁੱਧ ਨਹੀਂ ਪਸ਼ੂ ਦਿੰਦਾ ਫਿਰ ਉਸ ਹਿਸਾਬ।
ਜਾਇਜ਼ ਗੱਲ। ਇਹਦੀ ਕੀਮਤ ਕੀ ਰੱਖੀ ਅੱਜ ਦੀ?
ਵੀਰੇ ਜੇ ਤਾਂ ਅੱਜ ਕੋਈ ਬੰਦਾ ਕੱਚੀ ਦਾ ਸੌਦਾ ਕਰਦਾ ਫਿਰ ਤਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਜੇ ਅਗਲਾ ਤਿਆਰ ਹੋ ਕੇ ਪਸ਼ੂ ਲੈ ਜਾਂਦਾ ਚੈੱਕ ਕਰਕੇ ਆਪਦਾ, ਫਿਰ ਡੇਢ ਲੱਖ ਰੁਪਈਆ।
ਠੀਕ ਹੈ ਵੀ, ਪਰ ਆਪਣਾ ਇਹ ਵਿਕ ਗਈ ਨਹੀਂ, ਪਰ ਮਹੀਨਾ ਰੋਕ ਕੇ ਵੀ ਆਪਾਂ ਵੇਚ ਦਾਂਗੇ, ਹਨਾ।
ਹਾਂ ਫਿਰ ਉਦੋਂ ਇੱਕ ਮਹੀਨਾ
ਤੋਰ ਦਿਓ ਬਾਹਰ ਨੂੰ ਮਾੜਾ ਜਿਹਾ। ਸੋ ਵੀਰੇ ਦੂਜੇ ਨੰਬਰ ਤੇ ਆਪਾਂ ਜਿਹੜੀ ਮੱਝ ਦੇਖਦੇ ਪਏ ਆ, ਪਿਓਰ ਨੀਲੀ ਰਾਵੀ ਦੇ ਵਿੱਚ ਕਾਲੇ ਰੰਗ ਦੇ ਵਿੱਚ ਆ ਗਈ ਤੇ ਸੂਆ ਸੂੰਦੀ ਆ ਤੀਜਾ। ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਇਹਦੀ ਕੀਮਤ ਆ। ਕੱਦ ਜ਼ਰੂਰ ਦਰਮਿਆਨੇ, ਕਿਉਂਕਿ ਬਾਰਡਰ ਏਰੀਏ 'ਚ ਬਾਈ ਮੱਝਾਂ ਲੈ ਕੇ ਆਏ ਸੀ ਸਾਰੀਆਂ, ਉਧਰੋਂ ਆਈਆਂ ਵੀ। ਨੀਲੀ ਰਾਵੀ ਦੇ ਤੇ ਸੀਮਨ ਲੱਗਿਆ ਵਾਗਾ।
ਵੀਰੇ ਨਹੀਂ ਵੇਚਦੇ ਨਹੀਂ ਸੀ ਤੇ ਬੱਚੇ ਦੇ ਜਾਣੇ ਕਰਕੇ ਹੁਣ ਸਾਨੂੰ ਪ੍ਰੋਬਲਮ ਸਮਾਈ ਦੀ ਆ ਰਹੀ ਆ ਹੁਣ।
ਹਾਂ, ਪਸ਼ੂ ਖਾਂਭੇ ਨਹੀਂ ਜਾਂਦੇ ਫਿਰ, ਹਨਾ, ਤੇ ਇਕੱਲਾ ਜਾਣਾ ਮੰਨ ਕੇ ਚਲੋ ਗੌਰ ਵਗੈਰਾ ਘੱਟ ਹੁੰਦੀ ਹੈ, ਤਾਂ ਕਰਕੇ ਪਸ਼ੂ ਵੇਚਦੇ ਪਏ ਆ।
ਹਾਂਜੀ ਹਾਂਜੀ
ਤੇ ਅੱਖ ਮਣਕਣੀ ਹੈ ਇਹਦੀ, ਮੱਥੇ ਤੇ ਪਟਾ ਵਗੈਰਾ ਤੇ ਚਾਰੇ ਪੈਰ ਤੋਂ ਤੇ ਨਿਸ਼ਾਨੀਆਂ ਵਗੈਰਾ। ਲੈ ਚਲੋ ਮੋੜ ਕੇ ਉਧਰ ਨੂੰ, ਨਿਸ਼ਾਨੀਆਂ ਵਗੈਰਾ ਪੂਰੀਆਂ ਕਵਰ ਕਰਦੀ ਪਈ ਆ। ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਸਿੰਗ ਮੂੰਹ ਮੱਥਾ ਤੇ ਭਾਰੀ ਪੇਟੀ ਵਾਲੀ ਮੈਂਹ ਆ ਜਮਾ। ਸੂਆ ਤੀਜਾ ਸੂੰਦੀ ਪਈ ਆ। ਕੀਮਤ ਇੱਕ ਲੱਖ ਇਹਦੀ ਪੈਂਤੀ ਹਜ਼ਾਰ ਰੁਪਇਆ। ਸੋਲਾਂ ਕਿ ਸਤਾਰਾਂ ਕਿਲੋ ਦੁੱਧ ਦੂਜੇ ਸੂਏ ਮਾਲਕ ਦੱਸਦੇ ਕਿ ਆਪਾਂ ਇਹਦਾ ਚੋਇਆ ਗਾ। ਤੇ ਅੱਗੇ ਤੀਜੇ ਨੰਬਰ ਜਿਹੜੀ ਪਲੂਣ ਝੋਟੀ ਦੇਖੀ ਨੇ ਆਪਾਂ ਜੀ।
ਇਹ ਵੀਰੇ ਝੋਟੀ ਸਾਡਾ ਮੰਨ ਕੇ ਮੇਰੇ ਕੋਲੇ ਇੱਕ ਮਤਲਬ ਸਾਡੇ ਰਿਸ਼ਤੇਦਾਰਾਂ ਤੋਂ ਮੱਝ ਆਈ ਸੀ, ਉਹ ਮੱਝ ਦਾ ਚੌਵੀ ਲੀਟਰ ਦਾ ਰਿਕਾਰਡ ਸੀ। ਅਸੀਂ ਜਿਵੇਂ ਅੱਜ YouTube ਦਾ ਚੈਨਲਾਂ ਦਾ ਮਤਲਬ ਯੁੱਗ ਹੋ ਗਿਆ, ਹੁਣ ਹਰ ਪੱਖ ਤੋਂ ਆਪਾਂ ਜਾਣੂ ਹੋ ਗਏ, ਸਾਨੂੰ ਉਦੋਂ ਇੰਨੀ ਨੌਲੇਜ ਨਹੀਂ ਸੀ।
ਠੀਕ ਹੈ,
ਉਹਦਾ ਅਸੀਂ ਚਾਰ ਲੀਟਰ ਬੱਚੇ ਨੂੰ ਦੋ ਸੁਬਾਹ ਦੋ ਸ਼ਾਮ ਨੂੰ ਚੰਘਾ ਕੇ ਅਸੀਂ ਵੀਹ ਲੀਟਰ ਡੈਰੀ ਵਾਲੇ ਨੂੰ ਦਸ ਕਿਲੋ ਦੀ ਕੰਨੀ ਤੜਕੇ ਦਸ ਦੀ ਸ਼ਾਮ ਨੂੰ ਪਾ ਦਿੰਦੇ ਸੀ ਇਹਦੀ ਨਾਨੀ ਥੱਲੇ। ਉਹ ਇਹ ਉਹਦੀ ਝੋਟੀ ਦੀ ਝੋਟੀ ਹੈ, ਯਾਨੀ ਕਿ ਇਹਦੀ ਮਾਂ ਥੱਲੇ ਯਾਨੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਰੈਗੂਲਰ ਦੁੱਧ ਦਿੰਦੀ ਰਹੀ ਹੈ। ਇਹਦੀ ਭੈਣ ਵੀ ਸੋਲਾਂ ਲੀਟਰ ਤੇ ਹੁਣ ਇਸ ਟਾਈਮ ਆ ਇੱਥੇ ਲੱਗ ਲਾਗੇ ਗਵਾਂਢ ਪਿੰਡ 'ਚ ਬੰਦੇ ਨੂੰ ਦਿੱਤੀ ਸੀ, ਸਤਾਰਾਂ ਸੋਲਾਂ ਲੀਟਰ ਉਹ ਵੀ ਦੇ ਰਹੀ ਸੀ।
ਠੀਕ ਹੈ,
ਇਹ ਝੋਟੀ ਦੀ ਮਾਂ ਦਾ ਵੀ ਐਵੇਂ ਜ਼ਿਕਰ ਮਤਲਬ ਸੋਲਾਂ ਲੀਟਰ ਦਾ ਦੁੱਧ ਰਿਕਾਰਡ ਸੀ,
ਪੂਰੇ ਮੰਨ ਕੇ ਚਲੋ ਵੀ ਬਲੱਡ ਲਾਈਨ ਰਵੇ ਚੋਂ ਆ ਗਈ ਪੂਰੀ, ਹਨਾ।
ਪੂਰੀ ਇੱਕ ਨੰਬਰ ਬਲੱਡ ਲਾਈਨ ਚੋਂ। ਇਹ ਥੋੜਾ ਜਿਹਾ ਐਂ ਵੀ ਜਾਣੀ ਹੁਣ ਭਲੂਣ ਝੋਟੀ ਦਾ ਐਤਕੀ ਸਾਨੂੰ ਇਹਦੀ ਤਾਂ ਬਾਰਾਂ ਲੀਟਰ ਦੀ ਉਮੀਦ ਹੈ, ਪਹਿਲਾਂ ਤੇਰਾਂ ਸਾਢੇ ਤੇਰਾਂ ਲੀਟਰ ਤੋਂ ਇਹ ਬਰੀਡ ਦੀਆਂ ਝੋਟੀਆਂ ਸਾਡੀਆਂ ਡਿੱਗੀਆਂ ਨਹੀਂ ਅੱਜ।
ਕਹਿੰਦਾ ਬਾਈ ਬਾਰਾਂ ਕਿਲੋ ਮੰਨ ਕੇ ਬੰਦਾ ਲੈ ਲੇ ਤੇ ਲੇਵਾ ਬੜਾ ਸਾਫ ਸੁਥਰਾ, ਹਨਾ।
ਹਾਂਜੀ ਵੀਰੇ, ਹਜੇ ਤੇ ਚਾਰ ਦਿਨ ਬਾਕੀ ਪਏ ਨੇ, ਚਾਰਾਂ ਦਿਨਾਂ ਇਹ ਜਿਹੜੇ ਉੱਤੇ ਲਊ ਦੋ ਦਿਨ ਕੱਢ ਜੇ ਇੱਕ ਦਿਨ ਕੱਢ ਜੇ, ਉਹ ਕੁਦਰਤ ਦੀ ਮਰਜ਼ੀ।
ਆਪ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਹੈ?
ਵੀਰੇ ਟੀਕਾ ਤਾਂ ਹੈ ਹੈ ਤਾਂ ਮਤਲਬ ਸਾਡੇ ਇੱਥੇ ਲਾਗੇ ਪਿੰਡ ਹੀ ਮਤਲਬ ਝੋਟਾ ਰੱਖਿਆ ਹੋਇਆ ਸੀ, ਬਹੁਤ ਚੰਗੀ ਬਾਡੀ ਦਾ ਝੋਟਾ ਸੀ।
ਅੱਛਾ, ਉਹਦੀ ਧੀ ਆ ਗਈ ਇਹ।
ਹਾਂਜੀ ਉਹਦੀ ਧੀ ਹੈ ਤੇ ਟੀਕਾ ਜਾਣੀ ਮੇਰਾ ਇਹਦਾ ਵਧੀਆ ਭਰਾਇਆ ਵਾ।
ਠੀਕ ਹੈ, ਤੇ ਕੋਈ ਪਿੱਛੇ ਪਿੱਛੇ ਸ਼ਿਕਾਇਤ ਨਹੀਂ?
ਹਾਂਜੀ ਬਾਈ ਆਪਾਂ ਲਿਖ ਕੇ ਦੇਣ ਨੂੰ ਤਿਆਰ ਹਾਂ, ਇੱਕ ਤਾਂ ਅਗਲਾ ਜਵਾਨੀ ਕਲਾਮੀ ਕਹਿੰਦਾ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਪਿੱਛਾ ਕੱਢ ਜੇ ਮੈਂ ਵਾਪਸ ਕਰ ਦੇ।
ਮੈਂ ਕਹਿੰਦਾ ਆਪਦੇ ਰੁਪਈਏ ਲੈ ਜੇ, ਮੈਂ ਮੇਰੇ ਕਿੱਲੇ ਸੰਗਲ ਸਿੱਟੀ ਜੇ ਆਨਲਾਈਨ ਕਹਿ ਰਿਹਾ ਆਪਾਂ।
ਜੇ ਰੇਟ ਇਹਦਾ ਕੀ ਰੱਖਿਆ ਜੀ?
ਵੀਰੇ ਇਹਦਾ ਰੇਟ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਇਆ ਰੱਖਿਆ, ਇਹ ਤੇ ਸਤਾਸੀ ਹਜ਼ਾਰ ਰੁਪਇਆ ਲੱਗ ਗਿਆ। ਕੱਲ ਗੱਡੀ ਵੀ ਬੰਦੇ ਲੈ ਕੇ ਆ ਗਏ ਸੀ, ਕੈਂਚੀ ਪੱਖ ਸਾਡੇ ਪੈਸੇ ਗਿਣ ਲਾ। ਮੈਂ ਨਹੀਂ ਵੀਰੇ, ਆਪਾਂ ਨੂੰ ਐਡਾ ਲੋੜ ਨਹੀਂ ਪੈਸਿਆਂ ਦੀ, ਹਜੇ ਐਡੀ ਕਾਹਲ ਨਹੀਂ, ਪਰ ਜਾਇਜ਼ ਮੁੱਲ ਲਾਓ ਤਾਂ ਮੈਂ ਤੁਹਾਨੂੰ ਸੰਗਲ ਖਿਚਾਰਨਾ ਚੀ ਖਿਲਾਰਨਾ ਚੀ ਚੀਪਾ ਕਢਾ ਦੇਣਾ।
ਠੀਕ ਹੈ, ਠੀਕ ਹੈ। ਕਹਿਣ ਦਾ ਭਾਵ ਲੱਖ ਦੇ ਲਵੇ ਲਾਉਣੇ ਜੀ ਆ ਜੂਗੀ।
ਹਾਂ ਵੀਰੇ, ਲੱਖ ਦੇ ਆਟੇ ਸਟੇ ਜੀ।
ਤੋਰ ਦੇ ਬਾਹਰ ਨੂੰ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ, ਕੁੰਡੀ ਝੋਟੀ ਆ ਤੇ ਕੱਦ ਕਾਠ ਬਹੁਤ ਆ ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਆ ਪੂਰੀ, ਓਕੇ ਆ ਜਮਾ। ਤੇ ਬਾਕੀ ਪਿਛੋਕੜ ਬਹੁਤ ਚੰਗਾ ਦੱਸਦੇ ਆ ਬਾਈ ਇਹਦਾ। ਇੱਕ ਲੱਖ ਦਸ ਹਜ਼ਾਰ ਕੀਮਤ ਆ।
ਵੀਰੇ, ਝੋਟੀ ਠੰਡੀ ਠੁੰਡੀ ਦਾ ਕੋਈ ਅੰਤ ਹੀ ਨਹੀਂ, ਲੈ ਐ ਪੂਛ ਚੱਕ ਕੇ ਖੜ ਜਾਂਦਾ।
ਠੀਕ ਹੈ, ਤੇ ਬਾਕੀ ਥਣਾਂ ਦੀ ਬਿੱਥੀ ਬਹੁਤ ਆ ਹਨਾ।
ਲੈ ਹਾਂਜੀ,
ਸੋ ਥਣ ਦੇਖ ਸਕਦੇ ਚਾਰੇ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ, ਕੋਈ ਇਹ ਨਹੀਂ ਗੱਲ ਵੀ ਥਣ ਜੋੜਦੀ ਆ। ਇੱਕ ਦਸ ਹੈਗੀ ਆ,
ਬੰਦਾ ਬਈ ਜੋ ਬੁੜੀ ਵਜੇ ਰਵੇ ਨੂੰ ਕੋਈ ਟਿੱਕਾ ਨਹੀਂ, ਭਾਵੇਂ ਸੜਕ ਤੇ ਲੰਘੇ ਭਿਖਾਰੀ ਨੂੰ ਲਿਆ ਕੇ ਬਾਹਰ ਦੋ, ਇਹਨੂੰ ਕੋਈ ਇਹ ਰਵੇ ਨੂੰ ਕੋਈ ਟੈਨਸ਼ਨ ਨਹੀਂ।
ਕੋਈ ਇਹ ਨਹੀਂ ਗੱਲ ਵੀ ਮੈਂ ਹੁਣ ਆਪਾਂ ਖੜਾ ਆ ਤੇ ਹਪੜਾ ਦਾ ਫੜੀ ਮਚਾਈ ਜਾਂਦੀ ਆ ਨਾ।
ਨਾ ਕੋਈ ਮਤਲਬ ਹੀ ਨਹੀਂ।
ਠੀਕ ਹੈ, ਵੀ ਪੂਰੇ ਰਵੇ ਦੀ ਝੋਟੀ ਆ ਜਮਾ ਹਨਾ।
ਹਾਂਜੀ ਹਾਂਜੀ
ਤੇ ਅੱਗੇ ਆਪਾਂ ਜਿਹੜੀ ਕੱਟੀ ਦੇਖੀ ਹੈ ਨਾ ਜੀ, ਕਿੰਨੀ ਕੁ ਉਮਰ ਹੈ ਇਹਦੀ?
ਵੀਰੇ, ਇਹਦੀ ਇਸ ਟਾਈਮ ਗਿਆਰਾਂ ਮਹੀਨਿਆਂ ਤੋਂ ਦੋ ਚਾਰ ਦਿਨ ਘੱਟ ਵੀ ਹੋ ਸਕਦੀ ਹੈ, ਪੂਰੇ ਗਿਆਰਾਂ ਦੇ ਉੱਤੇ ਵੀ ਹੋ ਸਕਦੀ ਹੈ ਦੋ ਚਾਰ ਦਿਨ।
ਠੀਕ ਹੈ, ਇਹ ਆ ਗਈ ਇਸ ਮਹਿ ਦੀ ਹਨਾ।
ਹਾਂਜੀ, ਇਹ ਮੱਝ ਦੀ ਆ ਗਈ। ਇਹਦਾ ਇਹਦੀ ਮਾਂ ਦਾ ਰਿਕਾਰਡ ਸਤਾਰਾਂ ਲੀਟਰ ਦਾ ਸਾਡਾ ਚੋਇਆ ਵਾ।
ਠੀਕ
ਇੱਕ ਤਾਂ ਹੁੰਦੀ ਆ ਕਹਿਣ ਕਹਾਉਣ ਦੀਆਂ ਗੱਲਾਂ ਹੁੰਦੀਆਂ, ਅਗਲਾ ਕਹਿੰਦਾ ਵੀ ਬਾਈ ਯਾਰ ਸੋਲਾਂ ਲੀਟਰ ਹੈ, ਅਠਾਰਾਂ ਲੀਟਰ ਹੈ।
ਠੀਕ ਹੈ,
ਅਸੀਂ ਪੂਰੇ ਦਾ ਪੂਰਾ ਇੱਕ ਸੂਆ ਚੋ ਕੇ ਫੇਰ ਤੈਨੂੰ ਦਾਅਵੇ ਨਾਲ ਕਹਿ ਰਹੇ ਹਾਂ ਵੀ ਇਹਦਾ ਸਤਾਰਾਂ ਲੀਟਰ ਦੁੱਧ ਚੋਇਆ ਸੀ।
ਠੀਕ ਹੈ।
ਹਾਂਜੀ
ਤੇ ਇਹਦਾ ਭਾਅ ਆਪਾਂ ਕੀ ਰੱਖਿਆ ਕੱਟੀ ਦਾ?
ਵੀਰੇ, ਜੇ ਤਾਂ ਆਪਾਂ ਦੇਖਦੇ ਹਾਂ ਦੂਜੇ ਆਮ ਪਸ਼ੂਆਂ ਨੂੰ, ਉਹਦੇ ਅਕੋਰਡਿੰਗ ਤਾਂ ਦੇਖਦੇ ਹਾਂ ਵੀ ਥੋੜ੍ਹਾ ਜਿਹਾ ਭਾਰ ਦਾ ਫਰਕ ਪੈਂਦਾ ਇਹਨਾਂ ਦਾ, ਕਿਉਂ ਜਿਹੜੀ ਨੀਲੀ ਰਾਵੀ ਬਰੀਡ ਹੈ, ਇਹਨਾਂ ਦਾ ਦੁੱਧ ਦੀ ਕੁਆਲਿਟੀ ਤੇ ਇਹਨਾਂ ਦਾ ਸ਼ਾਂਤ ਸੁਭਾਅ, ਇਹ ਉਹ ਚੀਜ਼ਾਂ ਜਾਣੀ ਇਹ ਕਈ ਗੱਲਾਂ ਨੂੰ ਮੈਟਰ ਕਰਦੀ।
ਠੀਕ ਹੈ,
ਕੋਈ ਮਜਾਲ ਨਹੀਂ।
ਮਤਲਬ ਰਵਾ ਪੁਰਨਾ ਸਲ ਜਮਾ ਹਨਾ।
ਹਾਂਜੀ ਹਾਂਜੀ, ਕੋਈ ਮਜਾਲ ਨਹੀਂ।
ਥਣ ਥੁਣ ਦੇਖੋ, ਥਣ ਚਾਰ ਹੀ ਆ ਨਾ, ਕੋਈ ਫੋੜ ਸਾਂਗ ਨਹੀਂ ਹੈਗੀ, ਚੰਗੀ ਝੋੜੀ ਵਾਲੀ ਕੱਟੀ ਆ।
ਹਾਂਜੀ ਹਾਂਜੀ, ਚਾਰ ਥਣ ਨੇ। ਹਾਂਜੀ, ਲੈ ਕੋਈ ਆਏ ਚੱਕ ਕੇ ਪੁੱਛਾਂ ਖੜ ਜਾਂਦੇ ਆ, ਕੋਈ ਮਜਾਲ।
ਠੀਕ ਹੈ, ਠੀਕ ਹੈ, ਮੰਨ ਕੇ ਚੱਲੋ ਵੀ। ਤੇ ਇਹਦਾ ਫਿਰ ਭਾਅ ਕੀ ਰੱਖਿਆ ਆਪਾਂ?
ਪੰਦਰਾਂ ਹਜ਼ਾਰ ਰੁਪਏ ਵੀਰੇ ਇਹਦਾ।
ਪੰਦਰਾਂ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਹਾਂ ਵੀਰੇ, ਜ਼ਰੂਰ ਕਰਾਂਗੇ, ਕੋਈ ਗੱਲ ਨਹੀਂ, ਉਹ ਤਾਂ ਪਿਆਰ ਹੁੰਦਾ ਹੈ, ਏਡੀ ਕੋਈ ਗੱਲ ਨਹੀਂ ਹੁੰਦੀ, ਪੈਸਿਆਂ ਦਾ ਨਹੀਂ ਵਰਤਣਾ ਹੁੰਦਾ, ਪ੍ਰੇਮ ਹੁੰਦਾ ਬੰਦੇ।
ਠੀਕ ਹੈ, ਠੀਕ ਹੈ, ਪਰ ਇਹ ਨਹੀਂ ਪਤਾ ਵੀ ਕਿਹੜੇ ਟੀਕੇ ਦੀ ਹੈ।
ਨਾ ਵੀਰੇ, ਇਹ ਨਹੀਂ ਕਨਫਰਮ ਮੈਨੂੰ।
ਠੀਕ ਹੈ, ਹੈ ਇਸ ਮੱਝ ਦੀ ਯਾਰ, ਤੋਰਿਓ ਮਾੜਾ ਜਿਹਾ ਨੂੰ।
ਹਾਂਜੀ
ਸੋ ਪੰਦਰਾਂ ਹਜ਼ਾਰ ਰੁਪਏ ਇਸ ਕੱਟੀ ਦੀ ਕੀਮਤ ਹੈਗੀ, ਗਿਆਰਾਂ ਕੁ ਮਹੀਨੇ ਇਹਦੀ ਹੈਗੀ ਕੱਟੀ ਦੀ ਏਜ। ਸੋ ਦੇਖੋ ਸਿੰਗ ਮੂੰਹ ਮੱਥਾ, ਸਿੰਗ ਸੋਹਣਾ ਮੋੜ ਜੂ ਹਨਾ।
ਹਾਂ ਵੀਰੇ, ਸਿੰਘ ਮਾਂ ਵਾਂਗੂ ਲਿਜਾਊ।
ਠੀਕ ਹੈ, ਸੋ ਦੇਖੋ ਕੱਦ ਕਾਠ ਵਗੈਰਾ ਕੱਟੀ ਦਾ ਚੰਗਾ ਹੈਗਾ ਤੇ ਤਿੰਨ ਪੈਰਾਂ ਦੇ ਨਿਸ਼ਾਨ ਤਾਂ ਇਹਦੇ ਹੈਗੇ ਆ ਹਨਾ, ਮੂਹਰਲੇ ਪੈਰਾਂ ਥੋੜੇ ਘੱਟ ਆਏ ਹੈਗੇ।
ਹਾਂਜੀ, ਇੱਕ ਇੱਕ ਤੇ ਮਾੜਾ ਜਿਹਾ ਹੈਗਾ ਮੂਹਰਲੇ ਤੇ, ਇੱਕ ਤੇ ਘੱਟ।
ਠੀਕ ਹੈ, ਸੋ ਦੇਖੋ ਬਾਕੀ ਪਤਲੀ ਚਮੜੀ ਦੇ ਵਿੱਚ ਕੱਟੀ ਜਾਏਗੀ।
ਹਾਂਜੀ,
ਪੰਦਰਾਂ ਹਜ਼ਾਰ ਰੁਪਏ ਇਸ ਕੱਟੀ ਦੀ ਕੀਮਤ। ਸੋ ਆਪਾਂ ਚਾਰ ਨਗ ਦਿਖਾਤੇ। ਪਿੰਡ ਆ ਗਿਆ ਆਪਣਾ, ਠੀਕ ਹੈ, ਮੋੜ ਨਾਭੇ ਦੇ ਨਜ਼ਦੀਕ ਆ ਗਿਆ ਨਾ, ਦਰਾਕਾ ਬੱਤੀ ਦੇ ਕੋਲ।
ਬੁਰਜ ਫਤਿਹਗੜ੍ਹ ਜੀ। ਹਾਂਜੀ, ਦਰਾਕਾ ਪੱਟੀ ਤੇ ਬੁਰਜ ਫਤਿਹਗੜ੍ਹ ਦੇ ਵਿਚਾਲੇ ਆ ਗਿਆ ਜੀ ਆਪਣਾ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ, ਜ਼ਿਲ੍ਹਾ ਬਰਨਾਲਾ ਜੀ।
ਨੰਬਰ ਬੋਲੋ ਜੀ ਆਪਣਾ।
ਚੁਰਾਸੀ ਦੋ ਸੌ ਬਹੱਤਰ ਜੀ ਉਣੰਜਾ ਦੋ ਸੌ ਤੇਰਾਂ। ਰਾੜ ਵਾਲੇ ਵੱਜਦੇ ਆ ਵੀਰੇ, ਅਸੀਂ ਖੇਤ 'ਚ ਰਹਿੰਦੇ ਹਾਂ।
ਠੀਕ ਹੈ, ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।